ਕਹਿੰਦੇ ਨੇ ਵੀ ਜ਼ੋਰਾਵਰ ਆਖੇ ਕੰਧ ਨੂੰ ਤੂੰ ਵਾਰੀ ਸਿਰ ਮਾਰ, ਜ਼ੋਰਾਵਰ ਆਖੇ ਕੰਧ ਨੂੰ ਨੀ ਤੂੰ ਵਾਰੀ ਸਿਰ ਮਾਰ, ਫਤਿਹ ਸਿੰਘ ਆਖੇ ਵੀਰਿਆ ਵੇ ਪਹਿਲਾਂ ਮੇਰੀ ਵਾਰ। ਜ਼ੋਰਾਵਰ ਆਖੇ ਕੰਧੇ ਨੀ ਤੂੰ ਵਾਰੀ ਸਿਰ ਮਾਰ, ਫਤਿਹ ਸਿੰਘ ਆਖੇ ਵੀਰਿਆ ਵੇ ਪਹਿਲਾਂ ਮੇਰੀ ਵਾਰ। ਦੋਹਾਂ ਵੀਰਿਆਂ ਦੀ ਹੱਠ ਪਾਵੇ ਕਾਲਜੇ ਨੂੰ ਖੋਹ, ਦੋਵਾਂ ਵੀਰਿਆਂ ਦੀ ਹੱਠ ਪਾਵੇ ਕਾਲਜੇ ਨੂੰ ਖੋਹ, ਜਿੰਦਾਂ ਨਿੱਕੀਆਂ ਸੀ ਦੋ ਗਈਆਂ ਨੀਹਾਂ 'ਚ ਖਲੋ, ਜਿੰਦਾਂ ਨਿੱਕੀਆਂ ਸੀ ਦੋ ਗਈਆਂ ਨੀਹਾਂ 'ਚ ਖਲੋ। ਉਮਰ ਦਾ ਵਾਸਤਾ ਪਾਉਂਦੇ ਹੋਏ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਕਹਿੰਦੇ ਨੇ ਵੀ ਪਹਿਲਾਂ ਮੈਨੂੰ ਮਾਰੋ ਕਿਉਂਕਿ ਮੈਂ ਵੱਡਾ ਆ। ਸੋ ਇਹ ਕਿਤਨੀ ਜ਼ਬਰਦਸਤ ਸੰਵਾਦ ਹੈ ਉਹਨਾਂ ਸਾਹਿਬਜ਼ਾਦਿਆਂ ਦੀ shahadat ਦੇ ਵੇਲੇ ਦਾ, ਜਿਸ ਨੂੰ ਕਿਸੇ ਕਵੀ ਨੇ ਕਿੰਨਾ ਸੋਹਣਾ ਬਿਆਨ ਕੀਤਾ ਹੈ। ਇੱਕ ਕਵੀ ਨੇ ਇਹ ਵੀ ਲਿਖਿਆ ਹੈ, ਕਹਿੰਦੇ ਵੀ ਲਾਡਲੇ ਗੁਰੂ ਗੋਬਿੰਦ ਸਿੰਘ ਦੇ ਮਾਤਾ ਗੁਜਰੀ ਦੇ ਪੋਤਰੇ ਪਿਆਰੇ, ਉੱਚੀ ਉੱਚੀ ਬਾਹਾਂ ਚੁੱਕ ਕੇ ਖੜੇ ਨੀਹਾਂ 'ਚ ਛੱਡਣ ਜੈਕਾਰੇ, ਲੱਕ ਤੀਕ ਕੰਧ ਬਣ ਗਈ ਲਾਲ ਮੰਨਦੇ ਨਾ ਜ਼ਾਲਮ ਮਨਾਉਂਦੇ, ਨਿੱਕੇ ਨਿੱਕੇ ਦੋ ਖਾਲਸੇ ਵੇਖੋ ਨੀਹਾਂ 'ਚ ਖੜੇ ਮੁਸਕਾਉਂਦੇ, ਨਿੱਕੇ ਨਿੱਕੇ ਦੋ ਖਾਲਸੇ ਵੇਖੋ ਨੀਹਾਂ 'ਚ ਖੜੇ ਮੁਸਕਾਉਂਦੇ, ਧਰਮ ਨਿਭਾਈ ਦਾ ਕਿਵੇਂ ਵੱਡੇ ਵੱਡਿਆਂ ਨੂੰ ਉਹ ਸਮਝਾਉਂਦੇ, ਧਰਮ ਨਿਭਾਈ ਦਾ ਕਿਵੇਂ ਵੱਡੇ ਵੱਡਿਆਂ ਨੂੰ ਉਹ ਸਮਝਾਉਂਦੇ। ਤੇ ਜੇਕਰ ਅੱਜ ਸਾਹਿਬਜ਼ਾਦਿਆਂ ਦੀ shahadat ਦੇ ਉੱਤੇ ਅਸੀਂ ਇਹ ਪ੍ਰਣ ਕਰ ਲਈਏ ਜੋ ਸਾਨੂੰ ਉਹ ਸਿਖਾ ਕੇ ਗਏ ਨੇ, ਸੱਚ, ਧਰਮ ਤੇ ਨੇਕੀ ਦੇ ਪ੍ਰਤੀਕ ਬਣੇ ਨੇ। ਕਹਿੰਦੇ ਐ, ਕਈ ਲੋਕ ਕਹਿੰਦੇ ਵੀ ਉਹ ਹਾਰ ਗਏ, ਉਹ ਹਾਰੇ ਨਹੀਂ, ਉਹ ਹਾਰ ਕੇ ਵੀ ਜਿੱਤੇ ਸਨ, ਪਰ ਝੂਠ, ਧਰਮ ਤੇ ਬਦੀ ਦਾ ਜਿਹੜਾ ਨਿਸ਼ਾਨੀ ਸੰਕੇਤ ਵਜ਼ੀਰ ਖਾਂ, ਉਹ ਹਾਰ ਗਿਆ ਸੀ। ਗੁਰਬਾਣੀ 'ਚ ਲਿਖਿਆ ਹੈ, ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਸੋ ਇਹ ਜਜ਼ਬਾ ਜਿੱਤਿਆ ਸੀ। ਸੋ ਸਾਹਿਬਜ਼ਾਦਿਆਂ ਦੀ ਉਸ ਦਿਨ ਜਿੱਤ ਹੋਈ ਸੀ। ਸਾਡੀ ਸਮੁੱਚੀ ਕੌਮ ਵਾਸਤੇ ਉਹ ਜਿੱਤ ਦਾ ਪ੍ਰਤੀਕ ਰਹੇ। ਆਤਮ ਸਨਮਾਨ, ਮਨੁੱਖੀ ਗੌਰਵ, ਕਦਰਾਂ ਕੀਮਤਾਂ, ਅਧਿਕਾਰਾਂ ਤੇ ਉੱਚੇ ਸੁੱਚੇ ਮਨੁੱਖੀ ਆਦਰਸ਼ਾਂ ਖਾਤਰ ਜੂਝਣ ਵਾਲੇ ਜੁਝਾਰੂ ਸੂਰਬੀਰ ਲੋਕਾਂ ਲਈ ਉਹ ਇੱਕ ਨਿਰਸੰਦੇਹ ਸਾਕਾ ਸਰਹੰਦ ਸਦਾ ਸਦਾ ਲਈ ਇੱਕ ਪ੍ਰੇਰਨਾ ਸੋਮਾ ਹੋ ਕੇ ਨਿਬੜਿਆ ਏ। ਔਰ ਅੱਜ ਵੀ ਤੁਸੀਂ ਦੇਖੋ, ਜਦੋਂ ਸਿੰਘ ਜੂਝਦੇ ਨੇ ਤੇ ਉਹਨਾਂ ਦੇ ਜਜ਼ਬੇ ਬਲਵਾਨ ਹੋ ਜਾਂਦੇ ਨੇ ਤੇ ਉਹਨਾਂ ਦੇ ਅੱਗੇ ਕੋਈ ਵੀ ਅੜੀ ਨਹੀਂ ਚੱਲਦੀ। So faith can move the mountains. ਤੇ ਆਓ ਉਸ ਬੇੜੀ ਦੇ ਵਿੱਚ ਸਵਾਰ ਹੋ ਕੇ ਉਸ ਪਹਾੜ ਨੂੰ ਵੀ ਤੋੜੀਏ ਤੇ ਉਸ ਸਮੁੰਦਰ ਨੂੰ ਵੀ ਗਾਹੀਏ ਜਿਹੜਾ ਗੁਰੂ ਪਾਤਸ਼ਾਹ ਨੇ ਸਾਡੀ ਝੋਲੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਚ ਪਾਇਆ ਏ। ਆਓ ਉਸ ਇਤਿਹਾਸਕ ਦਸਤਾਵੇਜ਼ ਸਾਡੇ ਗੁਰੂ ਦੇ ਨਾਲ ਸਾਨੂੰ ਜੁੜਨਾ ਚਾਹੀਦਾ। ਅਸੀਂ ਜੁੜੇ ਨਹੀਂ ਹੋਏ, ਅਸੀਂ ਗੁਰੂ ਦੀ ਮੰਨਦੇ ਨਹੀਂ ਆ, ਗੁਰੂ ਗੁਰੂ ਕਰਦੇ ਆ ਪਰ ਮੰਨਦੇ ਨਹੀਂ ਆ। ਗੁਰੂ ਦਾ ਹੋਣਾ ਬਹੁਤ ਜ਼ਰੂਰੀ ਹੈ ਔਰ ਗੁਰੂ ਨੂੰ ਸਮਝਣਾ, ਗੁਰੂ ਦੇ ਕਹੇ ਹੋਏ ਉਹਨਾਂ ਦੇ ਮੁਖਾਰ ਬਿੰਦ ਵਿੱਚੋਂ ਨਿਕਲੇ ਹੋਏ ਉਹਨਾਂ ਸ਼ਬਦਾਂ ਤੇ ਪਹਿਰਾ ਦੇਣਾ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ, ਅਤੀ ਜ਼ਰੂਰੀ ਇਹ ਗੱਲ ਹੈ, ਪਰ ਇਸ ਤੋਂ ਅਸੀਂ ਬਹੁਤ ਦੂਰ ਹਾਂ। ਮਾਫ ਕਰਨਾ, ਨੋ ਪਰਸਨਲ ਆਫੈਂਸਿਸ, ਪਰ ਸਾਡਾ ਹਾਲ ਉਹ ਹੈ ਕਿ एक चाक हो तो सी लूं हमदम गिरेबां अपना, एक चाक हो तो सी लूं हमदम गिरेबां अपना, ਜ਼ਾਲਮੋਂ ਨੇ ਫਾੜ ਡਾਲਾ ਹੈ ਯੇ ਤਾੜ ਤਾੜ ਕਰਕੇ। ਸਾਡੀ ਹਾਲਤ ਇਸ ਵਕਤ ਇਹੀ ਹੈ। ਸੋ ਸਾਨੂੰ ਕੋਈ ਹੀਲਾ ਵਸੀਲਾ ਕਰਕੇ ਗੁਰੂ ਉਪਦੇਸ਼ ਨਾਲ ਜੁੜਨਾ ਚਾਹੀਦਾ ਹੈ, ਕਿਉਂਕਿ ਗੁਰੂ ਪਾਤਸ਼ਾਹ ਗੁਰਬਾਣੀ ਦੇ ਵਿੱਚ ਫਰਮਾਉਂਦੇ ਨੇ, ਨਾਨਕ ਬੇੜੀ ਸੱਚ ਕੀ ਤਰੀਏ ਗੁਰ ਵਿਚਾਰ। ਆਓ ਗੁਰ ਵਿਚਾਰ ਦੇ ਨਾਲ ਜੁੜੀਏ, ਬਾਣੀ ਬਾਣੇ ਦੇ ਕੰਬੀਨੇਸ਼ਨ ਨਾਲ ਜੁੜੀਏ, ਕਿਤੇ ਬਾਣੇ ਨੂੰ ਬਾਣੀ ਦੇ ਉੱਤੇ ਹਾਵੀ ਨਾ ਕਰ ਜਾਈਏ। ਨੋ ਪਰਸਨਲ ਆਫੈਂਸਿਸ, ਪਰ ਕਈ ਵਾਰੀ ਹੋ ਜਾਂਦਾ। ਸੋ ਕੋਸ਼ਿਸ਼ ਕਰੋ, ਬਾਣੀ ਦੇ ਨਾਲ ਜੁੜਨਾ ਬਹੁਤ ਜ਼ਰੂਰੀ ਹੈ ਤੇ ਨਾਲ ਨਾਲ ਜੇ ਬਾਣਾ ਵੀ ਹੋਵੇ ਤੇ ਉਹ ਸੋਨੇ ਤੇ ਸੁਹਾਗੇ ਵਾਲੀ ਗੱਲ ਹੁੰਦੀ ਹੈ। ਸੋ ਸਾਨੂੰ ਗੁਰੂ ਪਾਤਸ਼ਾਹ ਦੇ ਕਹੇ ਹੋਏ ਬਚਨਾਂ ਤੇ ਤੁਰਨਾ ਚਾਹੀਦਾ ਹੈ ਤੇ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਆਓ ਅਰਦਾਸ ਕਰੀਏ ਕਿ ਪਰਮਾਤਮਾ ਸਾਨੂੰ ਸਾਰਿਆਂ ਨੂੰ ਆਪਣੇ ਚਰਨਾਂ ਦੇ ਨਾਲ, ਆਪਣੀ ਪ੍ਰੀਤ ਦੇ ਨਾਲ ਜੋੜੇ, ਤਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਪਾਤਸ਼ਾਹ ਦੇ ਕਹੇ ਹੋਏ ਫਲਸਫੇ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਜਜ਼ਬ ਕਰਕੇ ਜਿਹੜੇ ਬਹੁ ਸੱਭਿਆਚਾਰਕ ਭਾਈਚਾਰੇ ਦੇ ਵਿੱਚ ਇਸ ਵਕਤ ਅਸੀਂ ਵਿਚਰਦੇ ਹਾਂ, ਉਹਦੇ ਵਿੱਚ ਚੰਗੇ ਜਿਹੜੇ ਪਦ ਚਿੰਨ੍ਹ ਛੱਡ ਕੇ ਜਾਈਏ ਤੇ ਨਾਲ ਨਾਲ ਉਹ ਚੀਜ਼ਾਂ ਛੱਡ ਕੇ ਜਾਈਏ, ਉਹ ਲਾਈਫ ਸਟਾਈਲ ਚੇਂਜਿਸ ਛੱਡ ਕੇ ਜਾਈਏ ਜਿਹੜੀਆਂ ਸਾਰਿਆਂ ਵਾਸਤੇ ਬਹੁਤ ਜ਼ਰੂਰੀ ਨੇ। ਜਿਸ ਤਰ੍ਹਾਂ ਕਿ ਗੁਰੂ ਪਾਤਸ਼ਾਹ ਕਹਿੰਦੇ ਨੇ, ਹਲੀਮੀ ਨਾਲ ਜੁੜੋ। ਗੁਰੂ ਪਾਤਸ਼ਾਹ ਕਹਿੰਦੇ ਨੇ, ਮਿੱਠਤ ਨਾਲ ਜੁੜੋ। ਗੁਰੂ ਪਾਤਸ਼ਾਹ ਕਹਿੰਦੇ ਨੇ, ਨਿਮਰ ਹੋ ਜਾਵੋ। ਗੁਰੂ ਪਾਤਸ਼ਾਹ ਨੇ ਸੰਦੇਸ਼ ਦਿੱਤਾ, ਸਭੇ ਸਾਂਝੀਵਾਲ ਸਦਾਇਨ ਤੂੰ ਕਿਸੇ ਨਾ ਦਿਸੇ ਬਾਹਰਾ ਜੀਉ। ਗੁਰੂ ਪਾਤਸ਼ਾਹ ਕਹਿੰਦੇ ਨੇ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਗੁਰੂ ਪਾਤਸ਼ਾਹ ਕਹਿੰਦੇ ਨੇ, ਨੀਵੇਂ ਸੋ ਗੌਰਾ ਹੋਏ। ਸੋ ਸਾਨੂੰ ਕਿਸੇ ਵੀ ਚੀਜ਼ ਦਾ ਗੁਮਾਨ ਨਹੀਂ ਕਰਨਾ ਚਾਹੀਦਾ, ਪਰ ਨੀਵੇਂ ਹੋ ਕੇ ਉਸ ਵਹਾਣ ਵੱਲ ਚੱਲਦੇ ਰਹਿਣਾ ਚਾਹੀਦਾ ਜਿਹੜੇ ਗੁਰੂ ਪਾਤਸ਼ਾਹ ਸਾਨੂੰ ਦੇ ਕੇ ਗਏ ਨੇ। ਇੰਨਾ ਹੀ ਸ਼ਬਦਾਂ ਦੇ ਨਾਲ ਭੁੱਲਾਂ ਚੁੱਕਾਂ ਦੀ ਖਿਮਾ।